ਸਤਾਈ ਹਜ਼ਾਰ ਮੰਗ।
ਵੀਰੇ ਤੇ ਤਾਂ ਵੀਹ ਤੋਂ ਥੱਲੇ ਆ ਕੇ ਰਾਹ ਪਾਏਗਾ ਤਾਂ ਆਪਣਾ ਕੇਸ ਹੋ ਕਿਉਂ ਖਾਲੀ ਆ ਨਾ।
ਨਹੀਂ, ਵੀਹ ਤੋਂ ਥੱਲੇ ਨਹੀਂ ਮੰਗਦਾ ਵੀ ਚਾਲੀ ਹਜ਼ਾਰ ਐਡੀ ਫਿਰ ਐ ਥੋੜੀ
ਫਿਰ ਫਿਰ
ਪੈਸੇ ਲੈ ਲੈ ਆਪਦੇ ਵੀਹ ਹਜ਼ਾਰ ਦੀ।
ਕਿੰਨੇ? ਨਾ ਯਾਰ,
ਕਿਉਂ ਨਾ ਹੁਣ ਇਹਨੂੰ ਮਨਾ ਕਹਿੰਦਾ ਤਾਂ ਕੀ ਟੱਟੂ ਵੇਚਾਂਗੇ ਯਾਰ।
ਇਹਨਾਂ ਦੀ ਗਾਰੰਟੀ ਨਹੀਂ, ਸਾਨੂੰ ਆ ਕੇ ਲਾਂਭਾ ਨਾ ਦਿਓ ਜੇ ਨਾ ਰਹੀ। ਸਿੱਧੀ ਜੀ ਗੱਲ ਆ, ਖਾਲੀ ਕਰਕੇ ਲੈਣੀ ਆ ਲਓ।
ਬੱਚੇ ਦਾ ਬੱਚਾ
ਬੱਚੇ ਵੇਚਤੇ ਸੀ ਬਾਈ, ਦੋ ਬੱਚੇ।
ਚੱਲ ਤੂੰ ਇਹਦਾ ਮੁੱਲ ਦੱਸ ਯਾਰ।
ਮੁੱਲ ਦੱਸ ਜਾਇਜ਼ ਜਾ।
ਸਤਾਈ ਹਜ਼ਾਰ ਮੰਗ।
ਭਾਈ ਖਾਲੀ ਬਗੈਰ ਸਹੀ ਹੈ।
ਬਬਲੀ ਕੋਈ ਗੱਲ ਕਰ ਬਜਾਣਾ, ਤੇਰੀ ਬੱਕਰੀ ਵੇਚਦਾ ਨਹੀਂ ਅਸੀਂ।
ਚੱਲ ਤੁਸੀਂ ਦੱਸੋ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਇੱਕ ਦਿਨ ਮੈਂ ਦੱਸਾਂ, ਮੈਂ ਦੱਸਦਾ ਰਾਜੂ, ਰਾਜੂ ਗੱਲ ਸੁਣ ਵੀਰੇ, ਤੇ ਤਾਂ ਵੀਹ ਤੋਂ ਥੱਲੇ ਆ ਕੇ ਰਾਹ ਪਾਏਗਾ ਤਾਂ ਆਪਣਾ ਕੇਸ ਹੋ।
ਡਾਕਟਰ ਤੋਂ ਬੱਕਰਾ ਲੈ ਕੇ ਦਿੱਤਾ ਇਹਨਾਂ ਨੂੰ ਮੈਂ, ਕੋਕਾ ਪੀਸਾ ਬਣੇ ਡਾਕਟਰ ਤੋਂ।
ਕਿਉਂ ਖਾਲੀ ਆ ਨਾ, ਜਾਂ ਕੋਈ ਬੱਚੇ ਹੁੰਦੇ ਨਾਲ ਤੈਨੂੰ ਹੋ ਜਾ ਮੁੱਲ ਲਾਉਂਦੇ।
ਨਹੀਂ, ਵੀਹ ਤੋਂ ਥੱਲੇ ਨਹੀਂ, ਥੱਲੇ ਨਹੀਂ।
ਤੂੰ ਸਾਈ ਲੈ ਨਾ ਤੂੰ ਯਾਰ।
ਨਹੀਂ, ਵੀਹ ਤੋਂ ਥੱਲੇ
ਦਿਓ ਜੀ ਸਾਈ। ਵੀਹ ਤੋਂ ਥੱਲੇ ਆ ਕੇ ਰਾਹ ਪਾ।
ਨਹੀਂ, ਵੀਹ ਤੋਂ ਥੱਲੇ ਹੋਣੀ।
ਕੋਈ ਬੱਚਾ ਹੁੰਦਾ ਤਿੰਨ ਸਾਢੇ ਤਿੰਨ ਮਹੀਨੇ ਦੀ, ਚਾਰ ਦੀ ਗੱਭਣ ਹੁੰਦੀ, ਫੇਰ ਹੋਰ ਹਿਸਾਬ ਸੀ।
ਫਿਰ ਮੰਗਦਾ ਵੀ ਚਾਲੀ ਹਜ਼ਾਰ ਐਡੀ ਫਿਰ ਐ ਥੋੜੀ ਦੇ ਦੂੰਗਾ।
ਫਿਰ ਫਿਰ ਅਸੀਂ ਵੀ ਤੈਨੂੰ ਪਚਵੰਜਾ ਲਾ ਦਿੰਦੇ ਉਹਦੀ।
ਕਿੱਧਰ ਗਏ ਬਾਈ ਲਾਣੇਦਾਰ ਇਹਦੇ ਨਾਲ ਉਹਦੇ?
ਚਾਲੀ ਹਜ਼ਾਰ ਮੰਗਦਾ। ਚੱਲ ਕਰ ਲੋ ਯਾਰ।
ਆਹ ਸੇ ਕੋਲ ਹੀ ਤਾਂ ਖੜੇ ਆ, ਦੋਨੇ ਹੀ ਖੜੇ ਆ ਜੀ,
ਅੱਛਾ ਅੱਛਾ ਅੱਛਾ, ਦੂਆ ਬਾਈ
ਕੋਈ ਨਹੀਂ ਹੋਈ, ਇੱਕ ਹੀ ਗੱਲ ਆ।
ਕਰਾਂ ਕੁਛ ਜੀ।
ਇੱਕੋ ਹੀ ਗੱਲ ਆ।
ਹਾਂਜੀ।
ਬਬਲੀ ਦੱਸੀ
ਥਣ ਵੇਖੀ ਮੇਰਾ ਥਾਣੀ ਯਾਰ, ਥਣ ਵੇਖ
ਗੱਬਣਾ ਗਾਰੰਟੀ ਆ, ਐ ਨਹੀਂ ਗੱਲ।
ਰਾਜੂ, ਖਰਚਾ ਕਰੀ ਬਾਈ ਕਹਿੰਦਾ ਪਹਿਲਾਂ।
ਨਹੀਂ ਵੇਖ। ਪੱਚੀ ਮੰਗਿਆ ਥਣ ਚ ਨਹੀਂ ਵੇਖ ਕਿਵੇਂ ਪੱਚੀ
ਦੁੱਧ ਘੱਟ ਵੱਧ ਹੋ ਜਾਂਦਾ, ਕੋਈ
ਸਤਾਈ ਸਤਾਈ।
ਮੂੰਹ ਮੰਗਿਆ ਮੌਜ ਹੀ ਮੇਰੀ।
ਥੱਲੇ ਗੱਡੀ 'ਚ ਬੱਚਾ ਮਾਰ ਜਾਂਦਾ ਮੇਰਾ ਮੂੰਹ।
ਉਹ ਕਰ ਜਾਂਦੀਆਂ ਮੁੜ ਕੇ ਸੂਕੇ ਫੇਰ ਇਕੱਠੇ ਇੱਕੋ ਜਿਹੇ ਥਣ ਕਰ ਹੋ ਜਾਂਦੇ ਆ ਨਾ।
ਨਹੀਂ ਨਹੀਂ, ਕੋਈ ਬੱਚਾ ਬੁੱਚਾ ਮੂੰਹ ਮਾਰ ਜਾਂਦਾ ਘੱਟ ਵੱਧ, ਗੱਭ ਕਰਕੇ ਦੁੱਧ ਥਣ ਵੀ ਚੱਕ ਜਾਂਦੀਆਂ ਨੇ ਬੱਕਰੀਆਂ।
ਚੱਕ ਜਾਂਦੀਆਂ, ਚੱਕ ਜਾਂਦੀਆਂ।
ਇਹ ਕੋਈ ਵੱਡੀ ਗੱਲ ਨਹੀਂ, ਥਣ ਚੱਲਦਾ ਹੈ, ਓਕੇ ਦੀ ਰਿਪੋਰਟ ਹੈ, ਕੋਈ ਗੱਠ ਨਹੀਂ ਫੱਠ ਨਹੀਂ। ਤਾਜੀ ਸੂਈ ਦਾ ਇੱਕ ਸਿਆਰ ਦੇਖ ਲਈ।
ਬਬਲੀ ਦਸ ਹਜ਼ਾਰ ਨਵੇੜ
ਕਿਉਂ ਕਾਲੇ ਬਬਲੀ, ਬਹੁਤੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ, ਬੱਕਰੀ ਦੇਣੀ ਹੈ।
ਹੂੰ
ਠੀਕ ਹੈ, ਇੱਕ ਜਾਂਦੇ ਜਾਂਦੇ ਇਹਨਾਂ ਦੀ ਨਜ਼ਰ ਚੜ ਗਈ ਬਸ।
ਹਾਂ ਹਾਂ,
ਕੱਚਾ ਮੁੱਲ ਮੈਂ ਵੀ ਨਹੀਂ ਲਾਉਂਦਾ, ਲਾਂਦਾ ਖਾਣਾ।
ਬੋਲੋ ਜੀ।
ਲਾ ਦੇ।
ਲੈ ਫੜ, ਵੇਚਤੀ ਬਸ, ਪੈਸੇ ਲੈ ਲੈ ਆਪਦੇ ਵੀਹ ਹਜ਼ਾਰ ਦੀ।
ਕਿੰਨੇ? ਨਾ ਯਾਰ,
ਕਿਉਂ, ਕੀ ਗੱਲ ਹੈ?
ਆ ਖੜ ਨਹੀਂ ਨਹੀਂ
ਗੱਲ ਤਾਂ ਫਿਰ ਸਹੀ ਕਹੀ ਨੇ, ਘੱਟ ਹੈਗੇ।
ਓਏ ਹੋਰ ਕਸਰ ਕੀ ਰਹਿ ਗਈ?
ਨਹੀਂ, ਮੈਂ ਉਹ ਜਾਣ ਦੇ, ਮੰਗੇ ਹੀ ਲੈਣ ਦੇਣਾ,
ਮੈਂ ਤੈਨੂੰ ਵੀਹ ਚੋਂ ਨਰਮ ਕਿਹਾ ਸੀ ਜਾਂ ਵੀਹ ਕਿਹਾ ਸੀ।
ਓਏ ਕਮਾਲ ਕਰਦਾ ਤੂੰ ਬਬਲੀ,
ਮੰਗੇ ਹੀ ਲੈਣ ਦੇਣਾ ਮੈਂ ਖਾਣ ਲਈ
ਖਾਲੀ ਆ ਨਾ।
ਖਾਲੀ ਆ ਪਤਾ ਨਹੀਂ ਭਰੀ ਐ।
ਗੱਬਣਾ।
ਖਾਲੀ ਕੇ ਮੋੜ ਯਾਰ।
ਨਹੀਂ, ਦੋ ਮਹੀਨਿਆਂ ਦੀ ਗਾਰੰਟੀ ਆ, ਤੇ ਭਾਗ
ਮੇਰੀ ਸੁਣ ਲੈ ਬਾਤ, ਮੇਰੇ ਨੇ ਗਾ ਕੇ ਕਰਨ ਪਰ ਤੋਂ ਆਏ ਨੇ, ਪੱਚੀ ਬੱਕਰੀਆਂ ਦਵਾਤੀਆਂ, ਪੱਚੀ ਹੋਰ ਲੈਣਾ ਹੁਣ ਹੱਥਾਂ ਤੇ। ਵੀਹ ਹਜ਼ਾਰ ਤੈਨੂੰ ਖਾਲੀ ਬੱਕਰੀ ਦਾ ਮੈਂ ਘੱਟ ਨਹੀਂ ਲਾਇਆ।
ਮੈਂ ਤਾਂ ਤੋ ਜਾਇਜ਼ ਜਾਇਜ਼ ਮੁੱਲ ਕਰਿਆ, ਤੂੰ ਕਹਿੰਦਾ ਜਾਇਜ਼ ਕਰਦੇ ਜਾਇਜ਼ ਕਰਦੇ, ਨਹੀਂ ਮੈਂ ਮੁੱਲ ਮੁੱਲ ਤਾਂ ਕੱਢ ਕੇ।
ਲੈ ਹੁਣ ਇਹਨੂੰ ਮਨਾ ਕਹਿੰਦਾ ਤਾਂ ਕੀ ਟੱਟੂ ਵੇਚਾਂਗੇ ਯਾਰ।
ਕੀ ਕਰੀਏ ਹੁਣ?
ਸਾਨੂੰ ਇੰਨਾ ਟਾਈਮ ਨਹੀਂ ਹੈਗਾ, ਹੱਥ ਹੁੰਦਾ ਜਾਂਦਾ।
ਮਾਲ ਕਰਨਾ ਸੀ ਪੂਰਾ ਇੱਥੋਂ ਹੀ।
ਮਾਲ ਕਰਨਾ ਗੱਡੀਆਂ ਦੋ ਦਾ ਪੂਰਾ। ਬਾਬਾ ਜੀ ਕੁਛ ਜੇ ਤੁਹਾਡੇ ਚ ਤਾਂ ਮੈਂ ਕਰ ਦਿਆਂ ਹੈ
ਕਰ ਲੋ ਯਾਰ, ਥੋੜਾ ਕਰ ਲੋ, ਥੋੜਾ ਕਰ ਲੋ ਯਾਰ, ਆ ਪੰਜ ਸੌ ਰੁਪਇਆ ਕੋਈ
ਯਾਰ, ਖੜ ਜਾ ਹੁਣ। ਓਏ ਆ ਲੈ, ਨਿਬੜ ਗਈ ਗੱਲ, ਪੂਰਾ ਬਾਈ ਹਜ਼ਾਰ ਬਸ।
ਉਹ ਨਹੀਂ ਯਾਰ,
ਨਾ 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 ਨਾ, ਬਸ ਪੈਸੇ ਲੈ ਲੈ ਚੁੱਪ ਕਰਕੇ, ਬਹੁਤਾ ਸਿਆਣਾ ਨਾ ਬਣ।
ਬਸ ਠੀਕ ਆ ਹੁਣ। ਪੈਸੇ ਲੈ ਲਓ ਜੀ, ਪੈਸੇ ਆ ਲਿਖੋ ਨਾਲੇ ਨਾਲ ਲਿਖੋ ਬਬਲੀ।
ਨਾ ਲਿਖਾ ਦੋ ਪੈਸੇ ਦੇ
ਪਰਚੀ ਕਰਵਾ ਹੁਣ, ਤੋਰ ਬੰਦਾ ਕੋਈ ਉਹਦੀ ਪੇਮੈਂਟ ਲੈ ਲਿਆਓ ਸਦਾ ਜੀ, ਪੇਮੈਂਟ ਦਈਏ।
ਪੇਮੈਂਟ ਦੇ ਜਾਏਗਾ, ਪੇਮੈਂਟ ਕਿੱਥੇ ਜਾਂਦੇ ਆ?
ਨੌ ਲਿਖੋ ਬਾਬਾ ਜੀ।
ਕੋਈ ਕੋਈ ਲਿਖ ਲੈ, ਸਾਈ ਸਾਈ ਹੈਗੀ ਆ, ਠਹਿਰ ਕੇ ਦੇ ਦਾਂਗੇ ਪੇਮੈਂਟ।
ਪਰ ਇਕੱਠੀਆਂ ਕਰ ਲਾਂਦੇ ਬੰਦੇ ਕੋਲੋਂ, ਅਸੀਂ ਗੇੜਾ ਦੇ ਲਈਏ ਮਾੜਾ ਜਿਹਾ ਹੋਰ ਦਵਾ ਦਾ ਫੜ ਲਾਂਗੇ, ਜਿਵੇਂ ਪਹਿਲਾਂ ਇਕੱਠੀਆਂ ਕਰੀਆਂ ਨੇ।
ਬਬਲੀ ਲਿਖ ਲਓ ਜੀ।
ਬਬਲੀ ਚੱਕਾਂ ਵਾਲਾ ਸਾਈ ਦਾ ਪੰਜ ਸੌ ਆ ਗਿਆ ਤੇਰੇ ਚ।
ਠੀਕ ਹੈ ਜੀ।
ਅਸੀਂ ਹੋਰ ਲੈ ਲਈਏ ਇੱਧਰ ਬੱਕਰੀਆਂ।
ਲੈ ਲਓ ਲੈ ਲਓ, ਕੋਈ
ਮੈਂ ਮਾੜਾ ਜਿਹਾ ਗਾਹਾਂ ਦੇਖ ਕੇ ਆਇਆ ਸੀ ਬੱਕਰੀਆਂ ਲੈ। ਆਓ ਜੀ, ਬਾਈ ਦਾ ਹੋਇਆ ਜੀ ਬਾਈ ਸੌਦਾ। ਹਾਂਜੀ,
ਕੋਈ ਜਿਹੜੀ ਗੱਲ ਹੋਈ ਗਈ।
ਚਲੋ ਆਓ ਜੀ, ਆ ਜਾਓ।
ਆਓ ਜੀ ਆਓ।